ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ Dhillon Farm house. ਸੋ ਆਪਾਂ ਕਰਦੇ ਹਾਂ ਆਪਣਾ ਅੱਜ ਦੇ ਵਲੌਗ ਨੂੰ।
ਨੀਤੂ ਨੂੰ ਕਈ ਦਿਨ ਹੋ ਗਏ ਲੱਗੀ ਨੂੰ, ਬੱਲੇ ਕਈ ਦਿਨ ਹੋ ਗਏ ਨੀਤੂ?
ਮੈਨੂੰ ਹੋ ਗਿਆ ਖਾਸੇ ਦਿਨ, ਦੋ ਕੱਲ ਪਰਸੋਂ ਤੋਂ।
ਉਨਤਾਲੀ ਵਾਲੇ ਬਾਬਾ ਜੀ ਦੀ ਫੋਟੋ ਆ।
ਹਾਂਜੀ, ਲੋ ਜੀ, ਇਹਨੂੰ ਲਾਈਏ।
ਤਿੰਨ ਚਾਰ ਦਿਨ ਹੋ ਗਏ, ਬਸ ਐਂਡ ਹੋਣ ਵਾਲਾ ਹੈ, ਹਲੇ ਉਹ ਰਹਿੰਦੇ ਨੇ ਦੋ ਕਮਰੇ ਹੈ।
ਹੋਰ ਬਸ ਖਤਮ।
ਝਾੜੂ ਨਾਲ ਤਾਂ ਕਰੇ ਨਾ ਇੱਕਣ ਕਰਿਆ ਦੇਖ, ਬਹੁਤ ਵਧੀਆ।
ਹਾਂ, ਸਾਡੇ ਸਾਡੇ ਬੀਬੀ ਔਖੀ ਹੁੰਦੀ ਆ, ਕਹਿੰਦੀ ਮੇਰਾ ਕਮਰਾ ਨਹੀਂ ਕਰਦੀ ਹੈਗੀ, ਆਪਣੇ ਆਪਣੇ ਕਰੀ ਜਾਂਦੀ ਆ।
ਹਾਂ, ਸਹੀ ਗੱਲ ਹੈ ਜੀ। ਚਲੋ ਜੀ, ਇਹ ਰਹਿ ਗਈ। ਇਹਦਾ ਖੁੰਝੇ ਕਿੱਥੇ ਆ?
ਉਧਰ ਵੀ ਫੇਰ ਕਿਆ ਮਾੜਾ ਜਿਹਾ ਰਹਿੰਦਾ ਮੈਨੂੰ ਡਾਊਟ ਜਿਹਾ ਇੱਧਰ। ਪਰੇ
ਹਾਂਜੀ ਹਾਂਜੀ, ਫੇਰ ਦੋ।
ਕੋਈ ਨਾ, ਫੇਰ ਲਿਓ, ਫੇਰ ਲਿਓ।
ਪਰੇ ਹਟ।
ਮੈਨੂੰ ਆ ਤਾਂ ਕਰ ਲੈਣ ਦੋ, ਆ ਤਾਂ ਲਵਾ ਦੋ ਨਾਲ ਹੋ ਕੇ।
ਚਲ ਇਹ ਤਾਂ ਇੱਥੇ ਆ ਪਏ। ਚੱਲ ਇਹਦੇ ਤੋਂ ਆ ਦੇ ਦੇ ਉੱਧਰ ਪਾਸੇ।
ਆ ਗਿਆ। ਠੀਕ ਹੈ ਨਾ?
ਆਪਾਂ ਤਾਂ ਰੋਟੀਆਂ ਬਣਾ ਲੀਆਂ, ਖਾ ਲੀਆਂ, ਸਬਜ਼ੀ ਬਣਾਈ, ਰੋਟੀ ਬਣਾਈ,
ਠੀਕ ਹੀ ਕਹਿੰਦੇ ਸਾਫ।
ਆਪਣੀ ਰੋਟੀ ਖਾਧੀ, ਭਾਂਡੇ ਮਾਂਜਤੇ, ਰਸੋਈ ਦਾ ਕੰਮ ਨਿਬੇੜਤਾ ਨੀਤੂ ਤੇ ਪਹਿਲਾਂ।
ਹਾਂਜੀ, ਇਹ ਚੱਕਿਓ, ਇੱਧਰ ਨੂੰ ਕਰਨਾ। ਚਲੋ।
ਅੱਛਾ, ਤੁਹਾਡੀ ਕਸਰ ਰਹਿ ਗਈ ਸੀ ਹਲੇ।
ਬਈ ਇਹ ਝਾੜੂ ਨਾਲ ਨਹੀਂ ਸਾਫ਼ ਹੁੰਦੀ ਹੁੰਦੀ ਗੱਲ
ਹਾਂਜੀ, ਇਹਨੂੰ ਮੈਂ ਉਦਣ ਕਿਹਾ ਸੀ, ਮੈਂ ਕਿਹਾ ਕੱਪੜੇ ਨਾਲ ਬਹੁਤ ਵਧੀਆ ਹੋਊਗਾ।
ਹਾਂ। ਬਸ ਤੇ ਕੱਪੜਾ ਲਪੇਟੋ ਇਹ।
ਹਮ,
ਲੈ ਇਹਦਾ ਕੰਮ ਆਪਣਾ।
ਮਾਸੀ ਸਾਫ਼ ਕਰਦੀ ਹੁੰਦੀ ਸੀ ਬਰੇ ਵਾਲੀ ਕੱਪੜੇ ਨਾਲ।
ਲੱਗਦਾ ਤਾਂ ਆਇਆ ਵੀ ਕੱਪੜੇ ਨਾਲ ਸਾਫ਼ ਕਰਨਾ, ਪਰ ਟਾਈਮ ਨਹੀਂ ਲੱਗਦਾ ਹੈਗਾ ਇਹਦਾ।
ਹੂੰ। ਗੁਰਵਿੰਦਰ ਕਹਿੰਦਾ ਸੀ, ਕਹਿੰਦਾ ਮੈਂ ਫੋਟੋਆਂ ਬਣਾ ਬਣਾਉਣੀਆਂ ਨੇ ਦੋ ਤਿੰਨ ਹੋਰ ਫੋਟੋਆਂ ਲੈ ਕੇ ਜਾਣੀਆਂ ਨੇ।
ਹੈ। ਕਿਹੜੀਆਂ ਫੋਟੋਆਂ ਲੱਗੀਆਂ ਨੇ?
ਆਏ
ਹੈ।
ਵਿਆਹ ਵਾਲੀਆਂ, ਆਪਣੀ ਫੈਮਲੀਆਂ ਦੀ, ਆਪਣੀਆਂ ਸਾਰਿਆਂ ਦੀਆਂ।
ਉਹ ਤਾਂ ਨੈਟ ਤੇ ਪਾਓ, ਉੱਥੇ ਕਢਾ ਲਓ।
ਕੀ ਚੀਜ਼?
ਜਿੱਥੇ ਮਰਜ਼ੀ ਕਢਾ ਲਓ ਫੋਟੋ।
ਹਾਂ, ਇਹ ਵੀ ਗੱਲ ਤੁਹਾਡੀ ਸਹੀ ਆ। ਰੋਟੀ ਕਦ ਖਾਣੀ ਆ? ਇਹਦੀ ਬਹੁਤ ਮੌਜ ਆ ਹਨੀ।
ਹੋਰ ਇਹ ਚੀਜ਼ ਹੈ ਇੱਕ ਹੋਰ ਲੈ ਕੇ ਆਉਂਗੀ ਮੈਂ।
ਸਾਫ਼ ਕਰਨਾ, ਉੱਥੋਂ ਚੱਕ ਲਿਆਵਾਂਗੇ ਇੱਕ ਦੋ ਦੋ ਤਿੰਨ।
ਹੂੰ ਹੀਰ ਦੀ ਹਾਲਤ ਦੇਖੋ, ਨਵੀਂ ਲਈ।
ਆਹ ਸਾਡੀ ਰਾਜਵੀਰ ਦਾ ਸੂਟ ਆ, ਸਾਡੀ ਰਾਜਵੀਰ ਦਾ ਸੂਟ ਆ।
ਹੂੰ ਹਾਂਜੀ, ਇਹ ਸਲਵਾਰ ਬਹੁਤ ਸੋਹਣੀ ਹੋਈ ਹੈ ਯਾਰ, ਮੈਨੂੰ ਬਹੁਤ ਸੋਹਣੀ ਲੱਗੀ ਆ। ਦੇਖੋ, ਆਹ ਕਮੀਜ਼ ਹੈ ਐਵੇਂ, ਇਹ ਤੇ ਐਵੇਂ ਲੈਸ ਲਾਤੀ ਐਵੇਂ।
ਤੇ ਇਹਦੀ ਸਲਵਾਰ ਆ ਸੀ, ਇਹ ਸਟ੍ਰੇਟ ਸਲਵਾਰ ਆ, ਪਾਕਿਸਤਾਨੀ ਸਲਵਾਰ ਜਿਹਨੂੰ ਕਹਿੰਦੇ ਆ ਆਪਾਂ।
ਆਹ ਸਲਵਾਰ ਬਣਾਤੀ।
ਐਵੇਂ ਪਿੰਟੈਕਸ ਪਾ ਕੇ ਵਿੱਚ ਵਿੱਚ ਕੱਟ ਵਰਕ ਵਾਲੀ ਲੈਸ ਪਾ ਕੇ ਐਵੇਂ ਬਣ।
ਐ ਲੈਸ ਲਾਤੀ।
ਇਹ ਹਲਕੀ ਸਲਵਾਰ ਹੁੰਦੀ ਹੈ, ਇਹ ਪਲਾਜ਼ੋ ਸਟਾਈਲ ਹੁੰਦੀ ਆ।
ਬਸ ਇੰਨਾ ਕੀ ਅਸੀਂ ਕੱਪੜਾ ਨਹੀਂ।
ਇਹ ਇਹਦੇ ਪ੍ਰੈਸ, ਹਾਂਜੀ, ਜਗ੍ਹਾ ਘੱਟ ਆ ਉਹ 'ਚ। ਇਹਦਾ ਜੇ ਪ੍ਰੈਸ ਹੋਏਗੀ ਨਾ, ਸਟ੍ਰੇਟ ਆ, ਸਿੱਧੀ ਰਹੇਗੀ।
ਨੀਤੂ ਸਾਡੀ ਅੱਜ ਰਸੋਈ ਸਮਾਰ ਰਹੀ ਹੈ। ਦੇਖ, ਮੁੰਡੇ ਉੱਤੇ ਚਣਤੇ, ਉੱਪਰ ਵੀ ਚਣਤੇ, ਇੱਥੋਂ ਸਾਫ਼ ਕਰਤਾ ਉੱਪਰੋਂ, ਨੀਚੇ ਆਂਡੇ ਨੇ। ਬਹੁਤ ਗਰਦਾ ਪੈਂਦਾ ਕੁਛ ਖੇਤਾਂ ਕਰਕੇ। ਉਹ ਵੀ ਸਾਡੀ ਨੀਤੂ ਸਫਾਈ ਕਰਦੀ,
ਅਪਲਾਈ
ਕੁਛ ਕੱਲ੍ਹ ਕੀਤੀ, ਕੁਛ ਅੱਜ। ਬਸ ਕਿੰਨੀ ਕੁ ਰਹਿ ਗਈ?
ਹਾਂਜੀ, ਬਸ ਆ ਨਿਬੜ ਗਿਆ ਜੀ ਸਫਾਈ ਦਾ।
ਕਿੰਨੀ ਕੁ ਰਹਿ ਗਈ? ਫਿਰ ਬਸ ਰੋਟੀ ਰੋਟੀ ਬਣਾਈਏ।
ਹਾਂਜੀ, ਚੌਲ ਬਣਾਉਣੇ ਆ ਬਸ ਅੱਜ ਤਾਂ।
ਚੌਲ ਵੀ, ਥੋੜੀ ਰੋਟੀ ਬਣਾਵਾਂਗੇ। ਸਬਜ਼ੀ ਸੁਬਜੀ ਬੀਬੀ ਬੀਬੀ
ਕਾਹਦੇ ਵਾਸਤੇ? ਕੱਦੂ ਪਿਆ ਜੀ ਥੋੜਾ ਜਿਹਾ, ਬਾਕੀ ਦਹੀਂ ਨਾਲ ਖਾ ਲੈਣਗੇ ਬੀਬੀ ਤਾਂ, ਹੋਰ ਤਾਂ ਖਰਾਬ ਕਰਦੇ ਨੇ ਸਬਜ਼ੀ ਨਾ।
ਚਲੋ ਸ਼ਾਮ ਨੂੰ ਬਣਾ ਲਾਂਗੇ।
ਹੂੰ, ਸ਼ਾਮ ਨੂੰ ਭਿੰਡੀਆਂ ਪਈਆਂ, ਫੇਰ ਬਣਾ ਲਾਂਗੇ
ਲੈ ਦੁੱਧ ਨੂੰ ਵੀ ਬਾਰੀ ਦੇਣੀ ਆ ਹਲੇ। ਕੀ ਬਣਾ ਲਾਂਗੇ?
ਭਿੰਡੀਆਂ।
ਉਹ ਨਹੀਂ, ਮੈਂ ਤਾਂ ਕੋਈ ਦਾਲ ਬਣਾਉ, ਸਬਜ਼ੀ ਸਬਜ਼ੀ ਬਣਾਉ ਕੱਲ੍ਹ ਨੂੰ, ਸਵੇਰੇ ਫੇਰ ਨਹੀਂ ਸਰਨਾ ਸੁੱਕੀ ਸਾ ਕੀ
ਹੂੰ, ਸਵੇਰੇ ਤਾਂ ਫਿਰ ਵੀ ਬਣਾਉਣੀ ਪੈਣੀ ਆਪਾਂ ਨੂੰ। ਸਵੇਰੇ ਤਾਂ ਫਿਰ ਵੀ ਦਸ ਵਜੇ ਬਣੂਗੀ ਇੱਕ ਕੱਲ੍ਹ ਨੂੰ, ਫਿਰ ਸ਼ਾਮ ਨੂੰ ਹੀ ਨਾ ਬਣਾਉਣੀ ਆਪਾਂ ਨੇ।
ਕੱਲ੍ਹ ਨੂੰ ਬਣਾ।
ਚਲੋ ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਅੱਜ ਬਸ ਸਾਰਾ ਝਾੜ ਝੜੀਆ ਨਿਬੜ ਗਿਆ, ਸਿਰਫ ਰਹਿ ਗਿਆ ਉਹ ਰੂਮ, ਉੱਥੇ ਥੋੜ੍ਹੀ ਜਿਹੀ ਸਾਫ਼ ਸਫਾਈ ਜਿਹੀ ਕਰਨੀ ਆ। ਬਾਕੀ ਇੱਧਰ ਆ ਆਵਲੇ ਰੂਮ ਦੋ ਨੇ, ਇਹਨਾਂ ਦੀ ਕਰਨੀ ਆ ਥੋੜ੍ਹੀ ਬਹੁਤੀ, ਬਸ ਹੋਰ ਤਾਂ ਸਭ ਨਿਬੜ ਗਿਆ। ਇੱਧਰ ਦੇਖਦੇ ਇੱਧਰ ਕੀ ਕਰ ਰਹੇ ਨੇ। ਹਾਂ, ਕਤੂਰੇ ਦੇਖ ਕੇ ਆਉਂਦੇ ਹਾਂ ਛੋਟੇ ਛੋਟੇ।
ਇਹਨੂੰ ਮਾੜਾ ਦੂਰ ਰੱਖੋ, ਉਹੀ ਕਦੇ ਜੱਫੀ ਪਾਉਂਦੇ ਘੁੱਟ ਕੇ ਕਦੇ ਕੁਛ ਝਟਕੇ ਮਾਰਦੀ ਫਿਰਦੀ ਆ।
ਕਿਨੇ ਇਹਨੇ ਕਿਨੂੰ?
ਬਲੌਗਰ ਸਾਹਿਬ ਜੀ, ਇਹ ਬਲੌਗ ਕਰ ਰਹੇ ਨੇ।
ਕਿਤੇ ਥੋੜਾ ਕੁੱਟਦੀ ਆ ਤੇ ਬਾਪ ਨੂੰ ਘੂਰਦੀ ਆ, ਮੁੱਕੀਆਂ ਮਾਰਦੀ ਆ।
ਇਹਨਾਂ ਨੂੰ ਖੋਲ ਦਿਆ ਕਰੋ ਯਾਰ, ਇਹ ਤਾਂ ਕਿੰਨਾ ਸੋਹਣਾ ਖੇਡਣਗੇ।
ਨਹੀਂ, ਇਹ ਇਹਨਾਂ ਦੇ ਆ ਰਹੇ ਨੇ ਲੈਣ, ਤਾਂ ਹੀ ਸਾਫ ਸੁਥਰੇ ਕਰਕੇ ਬਿਠਾਏ ਨੇ।
ਦੂਜੀ ਤਾਂ ਅੱਛਾ।
ਫਿਰ ਬਾਹਰੇ ਲਿਬੜਨਗੇ।
ਅੱਛਾ, ਕਿੰਨੇ ਸੋਹਣੇ ਲੱਗਦੇ ਨੇ ਸਾਰੇ। ਆ ਰਹੇ ਹੋ ਲੱਗੇ ਰੋਟੀਆਂ?
ਹੋਰ ਕੀ, ਫਿਰ ਮੈਨੂੰ ਉਹਦੇ ਕੁੱਤਿਆਂ ਕਰਕੇ ਕਵੇਲਾ ਹੋ ਜਾਂਦਾ।
ਸਹੀ ਗੱਲ ਹੈ, ਮੈਂ ਤਾਂ ਆਪ ਜਾ ਕੇ ਤੜਕਾ ਲਾਉਂਦੀ ਹਾਂ ਭਾਬੀ, ਦਾਲ ਧਰਦੀ।
ਕੀ ਬਣਾਉਣਾ?
ਉਹ ਗੱਠੇ ਬੜੀਆਂ। ਹੋਰ ਕੀ ਬਣਾਈ ਯਾਰ, ਰੋਜ਼ ਰੋਜ਼ ਨਵੀਆਂ ਤਰ੍ਹਾਂ ਦੀਆਂ ਚੀਜ਼ਾਂ। ਹੂੰ, ਚਲੋ ਵਧੀਆ, ਚਲੋ ਮੈਂ ਵੀ ਚੱਲਦੀ ਹਾਂ ਜੀ। ਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰੇ। ਆ ਦੇਖੋ ਅੰਬ ਕਿੰਨੇ ਸੋਹਣੇ ਲੱਗੇ ਹੋਏ ਨੇ। ਬਸ ਹੁਣ ਆਪਾਂ ਕਰਦੇ ਹਾਂ ਆਪਣਾ ਘਰ ਦਾ ਕੰਮ ਸ਼ੁਰੂ। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਮੈਂ ਬਣਾ ਰਹੀ ਹਾਂ ਗੱਠੇ ਬੜੀਆਂ ਦੀ ਦਾਲ। ਬਸ ਆਪਾਂ ਤੇਲ ਪਾਉਂਦੇ ਹਾਂ ਨਾਲ। ਵੀਰੇ ਹੋਣੀ ਕਹਿੰਦੇ ਗਰਮੀ ਬਹੁਤ ਹੈ, ਨਿੰਬੂ ਪਾਣੀ ਬਣਾ ਦੇ। ਬਸ ਮੈਂ ਨਾਲੇ ਨਿੰਬੂ ਪਾਣੀ ਦੀ ਤਿਆਰੀ ਕਰਦੀ ਹਾਂ। ਲੋ ਆਪਾਂ ਤੇਲ ਪਾ ਲਿਆ। ਇੱਧਰ ਮੇਰੇ ਗੱਠੇ ਤਿਆਰ ਨੇ। ਇੱਕ ਕੌਲਾ ਹੀ ਬਣਾਉਂਗੀ ਜਿਹੜਾ ਹੁਣ ਹੁਣ ਸਰ ਜਾਵੇ। ਲੋ ਜੀ, ਆਪਣਾ ਤੇਲ ਤਾਂ ਹੋ ਗਿਆ ਗਰਮ ਤੇ ਹੁਣ ਬਸ ਆਪਾਂ ਜੀਰਾ ਪਾਉਂਦੇ ਹਾਂ ਤੇ ਵਿੱਚ ਪਾ ਦਿੰਦੇ ਹਾਂ ਗੱਠੇ। ਦਸ ਮਿੰਟ ਬਾਅਦ ਬਣਾ ਲੈਂਦੇ ਹਾਂ ਆਪਣੀ ਦਾਲ। ਲੋ ਜੀ, ਮੈਂ ਦਾਲ ਤਾਂ ਬਣਾ ਲਿੱਤੀ, ਬਸ ਹੁਣ ਇਹ ਰਿੱਝੂਗੀ ਤੇ ਨਾਲ ਮੈਂ ਲਾਉਂਦੀ ਹਾਂ ਰੋਟੀਆਂ। ਵਿੱਚ ਵੀਰਾ ਆ ਗਿਆ ਸੀਗਾ ਤੇ ਫਿਰ ਵੀਰੇ ਕੋਲ ਬੈਠ ਗਏ ਸੀਗੇ। ਆ ਦੇਖੋ ਜੀ, ਬਾਹਰ ਮੌਸਮ ਹੋ ਗਿਆ ਖਰਾਬ, ਹਨੇਰੀ ਜੀ ਆ ਗਈ, ਲਾਈਟ ਵੀ ਭੱਜ ਗਈ। ਮੈਂ ਵੀ ਹੁਣੇ ਸੋਲਰ ਲਾ ਲਿਆ। ਆ ਦੇਖੋ, ਠੰਡਾ ਜਿਹਾ ਮੌਸਮ ਹੋ ਗਿਆ। ਪਹਿਲਾਂ ਵੀ ਕਾ ਇੱਕੋ ਲੱਖ ਸੀ, ਪਹਿਲਾਂ ਕਾਫੀ ਗਰਮੈਸ਼ ਹੋ ਗਈ ਸੀਗੀ, ਸੁੰਨਸਾਨ ਜਿਹਾ ਹੋ ਗਿਆ ਸੀਗਾ। ਮੰਮਾ ਕਹਿ ਰਹੇ ਸੀ, ਕਹਿੰਦੇ ਵੀ ਮੀਂਹ ਆਊਗਾ ਮੈਨੂੰ ਲੱਗਦਾ। ਬਸ ਰਾਤ ਨੂੰ ਲਾਈਟ ਆ ਜਾਵੇ, ਰਾਤ ਦਾ ਔਖਾ ਹੋ ਜਾਂਦਾ ਨਿਕਲਣਾ। ਔਰ ਨਵਰੂਪ ਨੂੰ ਦੇਖੋ, ਸਿਰ ਤੇ ਕੀ ਲਈ ਫਿਰਦੀ ਹੈ। ਬਸ ਮੈਂ ਵੀ ਰੋਟੀਆਂ ਪਕਾਵਾਂ ਪਹਿਲਾਂ, ਦੁੱਧ ਦੱਧ ਹੁਣ ਇਕੱਠੇ ਕੰਮ ਨਿਬੇੜੋ। ਹੁਣ ਲਈ ਫਿਰਦੀ ਆ। ਚਲੋ ਜੀ।